ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਬਾਈ ਜੀ, ਆਪਾਂ ਦੀਵਾਲੀ ਦੇ ਉੱਤੇ ਇੱਕ ਆਫਰ ਲਾਇਆ ਸੀਗਾ। ਸੋ ਉਸ ਆਫਰ ਨੂੰ ਕੰਟੀਨਿਊ ਕਰਦੇ ਹੋਏ ਆਪਾਂ ਧੰਨ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਗੁਰਪੁਰਬ ਤੇ ਇੱਕ ਵਧੀਆ ਆਫਰ ਲਗਾ ਰਹੇ ਹਾਂ ਕਰਾਹੇ ਦੇ ਉੱਪਰ। ਸੋ ਮੇਰੇ ਵੀਰੋ, ਆਪਾਂ ਪਹਿਲਾਂ ਤੁਹਾਨੂੰ ਕਰਾਹਾ ਦਿਖਾਉਣੇ ਆ। ਸੋ ਇਸ ਟਾਈਪ ਦਾ ਕਰਾਹ ਜਿਹੜਾ ਭਰਾ ਆਪਣੇ ਤੋਂ ਲਊਗਾ, ਦੋ ਕੁਆਟਲ ਵਜਨ ਦੇ ਵਿੱਚ ਡਬਲ ਘੋੜੀ ਵਾਲਾ ਕਰਾਹ ਜਿਹੜਾ ਭਰਾ ਆਪਣੇ ਤੋਂ ਬਣਵਾਊਗਾ, ਸੋ ਬਾਈ ਜੀ ਉਹਨੂੰ ਆਪਾਂ ਡਿਲੀਵਰੀ ਫ੍ਰੀ ਦੇਵਾਂਗੇ, ਬਿਲਕੁਲ ਫ੍ਰੀ ਡਿਲੀਵਰ ਕਰਾਂਗੇ ਉਹਦੇ ਘਰ ਆਪਾਂ ਕਰਾਹਾ, ਜਿਹੜਾ ਭਰਾ ਆਪਣੇ ਤੋਂ ਕਰਾਹਾ ਬਣਵਾਊਗਾ। ਸੋ ਜੇ ਡਿਲੀਵਰੀ ਦੀ ਗੱਲ ਕਰੀਏ ਬਾਬਿਓ, ਚਾਲੀ ਕਿਲੋਮੀਟਰ ਵਾਟ ਹੋਵੇ, ਚਾਹੇ ਤੁਹਾਡਾ ਪੰਜਾਹ ਹੋਵੇ ਪਿੰਡ, ਚਾਹੇ ਵੀਹ ਹੋਵੇ, ਚਾਹੇ ਤੀਹ ਹੋਵੇ, ਸੌ ਕਿਲੋਮੀਟਰ ਵਾਟ ਤੱਕ ਵੀ ਆਪਾਂ ਹੋਮ ਡਿਲੀਵਰੀ ਜਮਾ ਫ੍ਰੀ ਕਰਾਂਗੇ ਬਾਬਿਓ। ਇਹ ਪੂਰਾ ਵਧੀਆ ਆਫਰ ਲਾਇਆ ਹੈਗਾ ਆਪਾਂ ਕਰਾਹ ਦੇ ਉੱਤੇ। ਸੋ ਮੇਰਾ ਵੀਰ ਕੰਟੈਕਟ ਕਰ ਲਿਓ ਤੇ ਵੀਡੀਓ ਲਾਜ਼ਮੀ ਸ਼ੇਅਰ ਕਰ ਦਿਓ ਕਿਸਾਨ ਭਰਾਵਾਂ ਤੱਕ, ਤਾਂ ਜੋ ਕਿਸੇ ਭਰਾ ਨੂੰ ਕਰਾਹੇ ਦੀ ਜ਼ਰੂਰਤ ਆ ਸੋ ਉਹਦਾ ਫਾਇਦਾ ਹੋ ਜੇ। ਸੋ ਆਪਾਂ ਡਿਲੀਵਰੀ ਆਲਮੋਸਟ ਫ੍ਰੀ ਕਰਤੀ ਕਰਾਹੇ ਦੇ ਉੱਪਰ। ਇੱਕ ਅੱਜ ਤੀਹ ਤਰੀਕ ਆ, ਤੀਹ ਤਰੀਕ ਤੋਂ ਲੈ ਕੇ ਬਾਬਿਓ ਪੰਜ ਤਰੀਕ ਤੱਕ ਇਹ ਆਫਰ ਲਿਮਟਿਡ ਰਹੂਗਾ। ਸੋ ਮੇਰਾ ਵੀਰ ਚੱਕ ਲਓ ਮੌਕੇ ਦਾ ਫਾਇਦਾ ਤੇ ਕੰਟੈਕਟ ਕਰ ਲਿਓ, ਸਕਰੀਨ ਤੇ ਚੱਲਦਾ ਨੰਬਰ ਕਾਲ ਕਰ ਲਿਓ ਤੇ ਵਿਜ਼ਿਟ ਜ਼ਰੂਰ ਕਰ ਲਿਓ ਮਿਸਤਰੀ ਲਾਭ ਸਿੰਘ ਕੋਟਸ਼ਮੀਰ, ਦੁਕਾਨ ਨੰਬਰ ਤਿੰਨ ਉੱਤੇ। ਸੋ ਆਫਰ ਦਾ ਫਾਇਦਾ ਚੱਕ ਲਓ ਮਿੱਤਰੋ, ਬਹੁਤ ਵਧੀਆ ਕਰਾਹ ਗਾ, ਮੋਸਟ ਡਿਮਾਂਡੇਬਲ ਕਰਾਹਾ ਹੈਗੇ, ਅੱਠ ਫੁੱਟ ਛੱਬੀ ਇੰਚ ਡਬਲ ਘੋੜੀ ਦੇ ਵਿੱਚ, ਦੋ ਕੁਆਟਲ ਵਜਨ ਦੇ ਵਿੱਚ। ਜਿਹੜਾ ਭਰਾ ਆਪਣੇ ਤੋਂ ਲਊਗਾ ਬਾਬਿਓ, ਡਿਲੀਵਰੀ ਬਿਲਕੁਲ ਫ੍ਰੀ ਆ ਸੌ ਕਿਲੋਮੀਟਰ ਬਾਹਰ ਤੱਕ ਬਾਈ। ਸੋ ਕਰ ਲਿਓ ਕੰਟੈਕਟ, ਮੌਕੇ ਦਾ ਫਾਇਦਾ ਚੱਕ ਲਿਓ ਜੀ। ਸਤਿ ਸ਼੍ਰੀ ਅਕਾਲ।